ਉੱਤੇ ਨਿਸ਼ਾਨ ਰਹੇ, ਉੱਤੇ ਨਿਸ਼ਾਨ ਰਹੇ। ਬੋਲੇ ਸੋ ਨਿਹਾਲ।
ਬੀਤੇ ਦਿਨੀ ਮੋਹਾਲੀ ਜ਼ਿਲ੍ਹੇ ਦੇ ਪਿੰਡ Kansala ਨਿਊ ਚੰਡੀਗੜ੍ਹ ਵਿਖੇ ਦਸਤਾਰਬੰਦੀ ਮੁਕਾਬਲਾ ਕਰਵਾਇਆ ਗਿਆ। ਰਵਿੰਦਰ ਸਿੰਘ ਰਵੀ ਪੜੌਲ, ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਨਿਵਾਸੀ ਪਿੰਡ Kansala ਵੱਲੋਂ ਇਹ ਉਪਰਾਲਾ ਕੀਤਾ ਗਿਆ। ਤਸਵੀਰਾਂ ਪਿੰਡ ਕੰਸਾਲੇ ਤੋਂ ਸਾਂਝੀਆਂ ਕਰਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ ਉੱਥੇ ਹੋਏ ਇਸ ਦਸਤਾਰ ਮੁਕਾਬਲੇ ਦੀ।
ਉਹ ਹੀਰਾ ਕੋਹੇ ਨੂਰ ਜਿਹਾ, ਹੀਰਾ ਕੋਹੇ ਨੂਰ ਜਿਹਾ, ਉਹ ਹੀਰਾ ਕੋਹੇ ਨੂਰ ਜਿਹਾ, ਜਿਵੇਂ ਮਿਲਦਾ ਨੀ ਜੱਗ ਉੱਤੇ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ। ਹੁਣ ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਹੁਣ ਮੁਫਤ ਚ ਮਿਲੀਆਂ ਨੀ ਸਾਨੂੰ ਸਰਦਾਰ। ਪਾਇਆ ਹੱਥ ਵਿੱਚ ਵੱਡੇ ਕਿਹੜਾ ਘੂਰੀਆਂ, ਕੜੇ ਨੱਕ ਦਾ ਮੁਕਾਬਲਾ ਨੀ ਕੋਈ। ਹੋ ਟੋਪੀ ਭਾਵੇਂ ਸੋਨੇ ਦੀ।
ਹਾਂਜੀ, ਇੱਧਰ ਦੇਖੋ ਸਾਹਮਣੇ। ਠੀਕ ਹੈ ਜੀ।
ਹੋ ਦਾੜ੍ਹੀ ਬਿਨਾਂ ਕੁੰਡੀ ਮੁੱਛ ਜੱਟ ਦੀ ਵੀ ਨਹੀਂ। ਦਾੜ੍ਹੀ ਬਿਨਾਂ ਕੁੰਡੀ ਮੁੱਛ ਜੱਟ ਦੀ ਵੀ ਨਹੀਂ। ਉਹ ਸ਼ੇਰ ਕਦੋਂ ਸਜਦੇ ਨੇ ਹੋਣ ਲਾ ਕੇ ਜਾਈ। ਉਹ ਰੀਸ ਸਾਡੀ ਨਹੀਂ ਹੋਣੀ ਤੇਥੋਂ ਬੱਲਿਆ, ਸਾਡੀ ਨਹੀਂ ਹੋਣੀ ਤੇਥੋਂ ਬੱਲਿਆ, ਪਾਣੀ ਅੱਗ ਦਾ ਮੁਕਾਬਲਾ ਨੀ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਪਰ pagg ਦਾ ਮੁਕਾਬਲਾ ਨਹੀਂ ਕੋਈ, ਹੋ ਪਰ pagg ਦਾ ਮੁਕਾਬਲਾ ਨਹੀਂ ਕੋਈ। ਹਾਂ ਹੋ।
ਵਾਹਿਗੁਰੂ ਜੀ ਕਾ khalsa. ਦੇ ਵਿੱਚ ਬਰਾਬਰ ਹੈ ਤੇ ਕੋਈ ਪਹਿਲੇ ਨੰਬਰਾਂ ਵਿੱਚ ਨਹੀਂ, ਕੋਈ ਪਿਛਲਿਆਂ ਵਿੱਚ ਨਹੀਂ, ਕਿਉਂਕਿ ਆਪਾਂ ਗੁਰਮਤਿ ਦੇ ਨਾਲ ਜੁੜਨ ਦੇ ਲਈ dastar ਸਾਨੂੰ ਗੁਰੂ ਮਹਾਰਾਜ ਜੀ ਨੇ ਬਖਸ਼ੀ ਹੈ। ਗੁਰੂ ਮਹਾਰਾਜ ਜੀ ਨੇ ਅਨੇਕਾਂ ਜੰਗਾਂ ਲੜੀਆਂ ਇਸ dastar ਦੇ ਲਈ। ਆਪਾਂ ਇਤਿਹਾਸ ਪੜ੍ਹਦੇ ਹਾਂ ਕਿ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ ਨੇ ਸਾਡੀਆਂ ਇਹਨਾਂ ਦਸਤਾਰਾਂ ਦੇ ਲਈ। ਸੋ ਸਾਡੀ ਇਹ ਸਿੱਖੀ ਦੀ ਸ਼ਾਨ ਹੈ, ਤਾਜ ਹੈ, ਸਾਡੀ ਵਿਰਾਸਤ ਹੈ। ਸੋ ਬੇਨਤੀ ਹੈ ਕਿ ਆਪਾਂ ਇੱਕ ਤਾਂ ਕਦੇ ਵੀ ਕੇਸ ਨਹੀਂ ਕਟਾਉਣੇ, ਦਸਤਾਰਾਂ ਹਮੇਸ਼ਾ ਹੀ ਸਜਾਉਣੀਆਂ ਏ। ਜਿਹੜਾ ਕੋਈ dastar ਬੰਨ੍ਹਦਾ, ਭਾਵੇਂ ਉਹ ਕਿਸ ਤਰ੍ਹਾਂ ਦੀ ਵੀ ਬੰਨ੍ਹਦਾ ਹੈ, ਉਹ ਸਭ ਤੋਂ ਵਧੀਆ ਹੈ। ਤੁਸੀਂ ਗੀਤ ਸੁਣਿਆ ਕਿ ਟੋਪੀ ਭਾਵੇਂ ਸੋਨੇ ਦੀ ਲੈ ਲੈ, ਪਰ pagg ਦਾ ਮੁਕਾਬਲਾ ਨਹੀਂ ਕੋਈ। ਇਹ ਸਾਡੀਆਂ ਤਾਜ ਨੇ। ਸੋ ਤੁਸੀਂ ਹਮੇਸ਼ਾ ਹੀ ਦਸਤਾਰਾਂ ਸਜਾਉਣੀਆਂ ਨੇ ਬੱਚਿਆਂ ਨੇ, ਜਿਹੜੇ ਵੀ ਹੁਣ ਆਏ ਨੇ। ਸਾਡਾ ਇੱਥੇ ਇੱਕ ਮਕਸਦ ਹੈ, ਇਹ ਨੰਬਰਾਂ ਵਿੱਚ ਕੱਢਣ ਦਾ ਨਹੀਂ ਕਿ ਦਸਤਾਰਾਂ ਸਜਾਉਣ ਦਾ ਸ਼ੌਂਕ ਪੂਰਾ ਕਰਨਾ। ਜਿਹੜੇ ਬੱਚੇ ਆਏ ਨੇ ਘਰਾਂ ਜਾ ਕੇ, ਜਿਹੜੇ ਨਹੀਂ ਪਹਿਲਾਂ ਦਸਤਾਰਾਂ ਬੰਨ੍ਹਦੇ ਸੀ, ਆਪਾਂ ਨੇ ਦਸਤਾਰਾਂ ਬੰਨ੍ਹਣ ਦੀ ਕੋਸ਼ਿਸ਼ ਕਰਨੀ ਸਾਰਿਆਂ ਨੇ ਤੇ ਕਦੇ ਵੀ ਆਪਣੇ ਕੇਸ ਨਹੀਂ ਕਟਾਉਣੇ। ਤੇ ਜਿਵੇਂ ਹੁਣ ਛੋਟੇ ਛੋਟੇ ਬੱਚਿਆਂ ਨੇ ਵੀ, ਨੌਜਵਾਨਾਂ ਨੇ ਦਸਤਾਰਾਂ ਬੰਨ੍ਹੀਆਂ, ਐਵੇਂ ਹੀ ਸਾਡੀਆਂ ਬੱਚੀਆਂ ਬੈਠੀਆਂ ਨੇ ਛੋਟੇ ਛੋਟੀਆਂ, ਜਿਨ੍ਹਾਂ ਨੇ ਗੁਰਮਤਿ ਬਾਰੇ, ਪੰਜਾਂ ਤਖਤਾਂ ਬਾਰੇ, ਇਹ ਤੁਸੀਂ ਵੀ ਯਾਦ ਕਰਨਾ ਜਦੋਂ ਅਗਲੇ ਮੁਕਾਬਲੇ ਹੋਣਗੇ। ਅ, ਪੰਜੇ ਤਖਤ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਪੰਜ ਕਕਾਰ ਤੇ ਦਸਾਂ ਗੁਰੂਆਂ ਦੇ ਨਾਮ, ਇਹ ਸਾਰੇ ਜ਼ਬਾਨੀ ਤੁਸੀਂ ਸਾਰਿਆਂ ਨੇ ਯਾਦ ਕਰਨੇ। ਜਦ ਵੀ ਅੱਗੇ ਮੁਕਾਬਲੇ ਹੋਣਗੇ, ਜਦੋਂ ਤੁਸੀਂ ਜ਼ਬਾਨੀ ਸੁਣਾਓਗੇ, ਹੋਰ ਵੀ ਵੱਡੇ ਵੱਡੇ ਤੁਹਾਨੂੰ ਇਨਾਮ ਦਿੱਤੇ ਜਾਣਗੇ। ਸੋ ਇਹਨਾਂ ਦੇ ਮਾਪਿਆਂ ਨੂੰ ਵੀ ਬੇਨਤੀ ਹੈ ਕਿ ਆਪਾਂ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜੀਏ। ਪਹਿਲਾਂ ਤਾਂ ਸਾਡਾ ਇਹ ਸਿੱਖੀ ਦੇ ਵਿੱਚ ਜਨਮ ਹੋਇਆ, ਮੁੱਢਲਾ ਸਿਧਾਂਤ ਹੈ। ਦੂਜਾ ਅੱਜ ਜੋ ਪ੍ਰਕਿਰਤੀ ਦੇ ਵਿੱਚ ਚੱਲ ਰਿਹਾ ਹੈ, ਨਸ਼ਿਆਂ ਦਾ ਬੋਲਬਾਲਾ ਜਾਂ ਪਤਿਤ ਹੋ ਰਹੇ ਨੇ ਬੱਚੇ, ਉਹਨਾਂ ਨੂੰ ਇਸੇ ਤਰ੍ਹਾਂ ਹੁਣੇ ਆਪਾਂ ਇਸ ਪੀੜ੍ਹੀ ਨੂੰ ਵੱਡੇ ਸੋਹਣੇ ਗੁਰੂ ਘਰ ਬਣਾਉਣ ਦਾ ਤਾਂ ਹੀ ਫਾਇਦਾ ਜੇਕਰ ਆਪਾਂ ਇਹਨਾਂ ਨੂੰ ਸੰਭਾਲ ਲਈਏ, ਪਿੰਡ ਦੇ ਵਿੱਚ ਇਹ ਪਨੀਰੀ ਤਿਆਰ ਕਰੀਏ। ਸੋ ਆਹ ਦੇਖੋ ਕਿੰਨੇ ਸੋਹਣੇ ਬੱਚੇ ਲੱਗਦੇ ਨੇ ਸਾਰੇ ਹੀ। ਬਹੁਤ ਉਹਨਾਂ ਮਾਪਿਆਂ ਦਾ ਵੀ ਧੰਨਵਾਦ ਹੈ ਜਿਹਨਾਂ ਬੱਚਿਆਂ ਨੂੰ ਭੇਜਿਆ। ਸੋ ਸਾਰੇ ਹੀ ਤੁਸੀਂ ਅ, ਅੱਵਲ ਹੋ ਤੇ ਸਾਰਿਆਂ ਨੂੰ ਤੁਹਾਨੂੰ ਸਤਿਕਾਰ ਹੈ ਤੇ ਅੱਗੇ ਵੀ ਤੁਹਾਡੇ ਫੇਰ ਮੁਕਾਬਲੇ ਕਰਾਏ ਜਾਣਗੇ। ਤੁਸੀਂ ਪੱਗਾਂ ਵੀ ਬੰਨ੍ਹਣੀਆਂ, ਗੁਰਬਾਣੀ ਵੀ ਯਾਦ ਕਰਨੀ ਹੈ ਤੇ ਗੁਰਮਤਿ ਦੇ ਸਵਾਲ ਜਵਾਬ ਵੀ ਯਾਦ ਕਰਨੇ, ਉਹ ਤੁਹਾਨੂੰ ਲਿਖ ਕੇ ਪਹਿਲਾਂ ਦਿੱਤੇ ਜਾਣਗੇ।
ਜਿਹੜਾ ਅੱਜ ਇਹ ਬਹੁਤ ਹੀ ਵੱਡਾ ਉਪਰਾਲਾ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਬਜੀਦਪੁਰ, ਭਾਈ ਰਵਿੰਦਰ ਸਿੰਘ ਜੀ ਪੜੌਲ ਤੋਂ ਤੇ ਭਾਈ ਅਹ, ਹਰਪ੍ਰੀਤ ਸਿੰਘ ਜੀ ਡੱਡੂ ਮਾਜਰੇ ਤੋਂ। ਸੋ ਇਹਨਾਂ ਦੀ ਸਾਰੀ ਜਿੰਨੀ ਵੀ ਟੀਮ ਹੈ, ਪੂਰੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਨਗਰ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਜਿਨ੍ਹਾਂ ਨੇ ਕਿ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਉਪਰਾਲਾ ਸ਼ੁਰੂ ਕੀਤਾ ਹੋਇਆ ਕਿ ਛੋਟੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨਾ, ਗੁਰਬਾਣੀ ਨਾਲ ਜੋੜ ਕੇ ਉਹਨਾਂ ਤੋਂ ਨਿਤਨੇਮ ਸੁਣਦੇ ਨੇ ਤੇ ਜਿਹੜੇ ਬੱਚੇ ਅੱਵਲ ਆਉਂਦੇ ਨੇ, ਉਹ ਇਨਾਮ ਦਿੰਦੇ ਨੇ। ਸੋ ਜਿਹੜੇ ਬੱਚੇ ਦਸਤਾਰਾਂ ਸਜਾਉਂਦੇ ਨੇ ਚੰਗੀਆਂ, ਸੋ ਉਹਨਾਂ ਨੂੰ ਵੀ ਅੱਜ ਇਨਾਮ ਦਿੱਤਾ ਗਿਆ। ਪਿੰਡ ਕੰਸਾਲੇ ਦੀ ਸਾਰੀ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ, ਸਾਰਾ ਨਗਰ ਤੇ ਸਾਡੇ ਜਿਹੜੇ ਬਾਹਰ ਤੋਂ ਮੇਰੇ ਵੀਰ ਮੋਹਤਬਰ ਆਏ ਨੇ, ਸੋ ਸਾਰਿਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਪਿੰਡ ਕੰਸਾਲੇ ਵੱਲੋਂ, ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇਹ ਜੋ ਉਪਰਾਲੇ ਕਰਕੇ ਬੱਚਿਆਂ ਨੂੰ ਸਿੱਖੀ ਨਾਲ, ਗੁਰਸਿੱਖੀ ਨਾਲ ਜੋੜ ਕੇ ਦਸਤਾਰਬੰਦੀ ਦੇ ਮੁਕਾਬਲੇ ਤੇ ਗੁਰਬਾਣੀ ਕੰਠ ਦੇ ਮੁਕਾਬਲੇ ਕਰਾਉਂਦੇ ਨੇ। ਸੋ ਪ੍ਰਮਾਤਮਾ ਕਿਰਪਾ ਕਰੇ ਇਹਨਾਂ ਤੇ ਵੀ, ਪ੍ਰਬੰਧਕਾਂ ਤੇ, ਕਿ ਅੱਗੇ ਨੂੰ ਵੀ ਹੋਰ ਇਲਾਕੇ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਆਪਣੇ ਨਗਰ ਦੇ ਵੱਲੋਂ ਵੀ ਅਸੀਂ ਬਿਲਕੁਲ ਇਹਨਾਂ ਨੂੰ ਸਹਿਯੋਗ ਦੇਵਾਂਗੇ। ਸੋ ਇਹੋ ਜਿਹੇ ਪ੍ਰੋਗਰਾਮ ਇਹਨਾਂ ਗੱਲ ਹੋਰ ਵੱਡੇ ਕਰਾਵਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ।
ਹਾਂਜੀ ਰਵੀ ਜੀ, ਅ, ਦਿਓ ਜਾਣਕਾਰੀ ਇਸ ਦਸਤਾਰ ਮੁਕਾਬਲੇ ਦੇ ਬਾਰੇ ਤੇ ਦਸਤਾਰ ਸਜਾਓ ਮਿਸ਼ਨ ਜਿਹੜਾ ਤੁਹਾਡੇ ਵੱਲੋਂ ਸ਼ੁਰੂ ਕੀਤਾ ਗਿਆ ਹੈ, ਹੁਣ ਤੱਕ ਕਿੰਨੇ ਪਿੰਡਾਂ ਦੇ ਵਿੱਚ ਇਸ ਤਹਿਤ ਤੁਸੀਂ ਦਸਤਾਰ ਮੁਕਾਬਲੇ ਕਰਵਾ ਚੁੱਕੇ ਹੋ?
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਤਿੰਨ ਸਾਲ ਹੋ ਗਏ ਜੀ ਇਹ ਪ੍ਰੋਗਰਾਮ ਸ਼ੁਰੂ ਕੀਤੇ ਨੂੰ। ਤਕਰੀਬਨ ਤੇਈਵਾਂ ਪ੍ਰੋਗਰਾਮ ਹੈ ਜੀ।
ਠੀਕ ਹੈ।
ਪਹਿਲਾਂ ਪਿੰਡ ਕਰਾਉਂਦੇ ਤੇ ਜੀ ਪੜੌਲ, ਫਿਰ ਚਲੋ ਵੀਰ ਜੀ ਨੇ ਮਿਲੇ, ਸੁੱਖਾ ਜੀ, ਰਵਿੰਦਰ ਜੀ, ਇਹਨਾਂ ਨੇ ਪ੍ਰੇਰਨਾ ਦਿੱਤੀ, ਚਲੋ ਆਪਾਂ ਬਾਹਰ ਕਰਾਈਏ।
ਹੂੰ
ਪਿਛਲੇ ਮਹੀਨੇ ਬਜੀਦਪੁਰ ਕਰਾਇਆ ਸੀ, ਅੱਜ ਇੱਥੇ ਇੱਥੇ ਸੰਗਤਾਂ ਨੇ ਬਹੁਤ ਸਾਥ ਦਿੱਤੇ, ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ
ਹੂੰ ਅ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੇ ਖਾਸ ਕਰ ਆਪਾਂ ਗੱਲ ਕਰੀਏ ਦਸਤਾਰ ਸੰਬੰਧੀ ਬੱਚਿਆਂ ਦੇ ਵਿੱਚ ਕਿਹੋ ਜਿਹਾ ਰੁਝਾਨ ਹੈ, ਤੇ ਜੇ ਉਤਸ਼ਾਹਤ ਕਰਨ ਦੀ ਗੱਲ ਕਰੀਏ ਕਿਹੋ ਜਿਹੇ ਇਨਾਮ ਦਿੱਤੇ ਜਾਂਦੇ ਨੇ ਬੱਚਿਆਂ ਨੂੰ ਕਿ ਬੱਚੇ ਅ, ਇਕੱਲੀ ਦਸਤਾਰ ਨੂੰ ਆਪਾਂ ਜੇ ਆਪਾਂ ਮੁੱਖ ਰੱਖ ਕੇ ਕਰੀਏ, ਕਈ ਵਾਰ ਬੱਚਿਆਂ ਦੇ ਮਨ ਨੂੰ ਆਪਾਂ ਨੂੰ ਅ, ਬਹਿਲਾਉਣਾ ਪੈਂਦਾ ਕਿ ਮੈਡਲ ਦਿੱਤੇ ਜਾਣਗੇ, ਮੋਮੈਂਟੋ ਦਿੱਤੇ ਜਾਣਗੇ, ਸਨਮਾਨ ਚਿੰਨ੍ਹ ਦਿੱਤੇ ਜਾਣਗੇ। ਇਹੋ ਜਿਹੇ ਅ, ਮਤਲਬ ਉਤਸ਼ਾਹਤ ਕਰਨ ਵਾਲੇ ਜਿਹੜੇ ਆਪਾਂ ਬੱਚਿਆਂ ਨੂੰ ਮਤਲਬ ਪ੍ਰੇਰਿਤ ਕਰਦੇ ਹਾਂ, ਤਾਂ ਉਹ ਦੇਖ ਕੇ ਕਿੰਨੇ ਕੁ ਬੱਚੇ ਜੁੜੇ ਨੇ ਇਸ ਨਾਲ?
ਜੀ। ਆਪਾਂ ਨੇ ਕੋਈ ਪਹਿਲਾ, ਦੂਆ, ਤੀਸਰਾ ਨਾਮ ਨਹੀਂ ਰੱਖਿਆ ਹੋਇਆ। ਜਿੰਨੇ ਵੀ ਬੱਚੇ ਭਾਗ ਲੈਣਗੇ, ਦਸ, ਵੀਹ, ਪੰਜਾਹ।
ਸਾਰਿਆਂ ਨੂੰ ਮੈਡਲ।
ਪਹਿਲੀ ਵਾਰੀ ਸਾ- ਸਾਡੇ ਕੋਲ ਦਸ ਬੱਚੇ ਹੋਏ ਸਿਸਟਮਾ ਗੁਰਦੁਆਰਾ ਸਾਹਿਬ ਤੇ ਪੜੌਲ ਵੀਹ ਹੋਏ ਜੀ।
ਹੂੰ
ਹੌਲੀ ਹੌਲੀ ਸਾਡੇ ਕੋਲ ਡੇਢ ਸੌ ਬੱਚਾ ਵੀ ਹੋ ਜਾਂਦਾ ਜੀ, ਬੜਾ ਪ੍ਰੋਗਰਾਮ ਹੁੰਦਾ ਜੀ।
ਠੀਕ ਹੈ।
ਆਪਾਂ ਹਰ ਇੱਕ ਨੂੰ ਮੈਡਲ ਦੇਣਾ ਜੀ।
ਅਤੇ ਇਸ ਨੂੰ ਜੇ ਆਪਾਂ ਸਿਆਸਤ ਪੱਖੋਂ ਦੇਖੀਏ, ਕਈ ਵਾਰ ਅ, ਤੁਹਾਡੇ ਦਸਤਾਰ ਮੁਕਾਬਲਿਆਂ ਦੇ ਵਿੱਚ ਰਾਜਨੀਤਿਕ ਆਗੂ ਵੀ ਆਉਂਦੇ ਨੇ, ਤੇ ਅ, ਧਾਰਮਿਕ ਪੱਖੀ ਦੇਖੀਏ ਤਾਂ ਆਪਾਂ ਅ, ਕਿਸ ਤਰ੍ਹਾਂ, ਮਤਲਬ ਦੋਹਾਂ ਅ, ਪੱਖੋਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉਹਨਾਂ ਨੂੰ ਅ, ਬੁਲਾਉਂਦੇ ਹੋ ਜਦੋਂ?
ਵੀਰ ਜੀ ਅਪ- ਇਹ ਪਿਆਰ ਸਹਿਯੋਗ ਹੁੰਦਾ ਜੀ ਉਹਨਾਂ ਦਾ, ਕੋਈ ਰਾਜਨੀਤੀ ਨਹੀਂ ਇਹ 'ਚ ਜੀ।
ਉਹਨਾਂ ਦਾ ਵੀ ਕੋਈ ਸਹਿਯੋਗ ਹੁੰਦਾ ਕੋਈ? ਹੂੰ ਹੂੰ
ਪੜੌਲ ਪਿੰਡ ਹੈ ਜੀ ਆਪਣਾ, ਆਪਾਂ ਨੇ ਸੇਵਾ ਕਰਨੀ, ਗੁਰੂ ਨਾਨਕ ਦੇਵ ਜੀ ਨੇ ਸਾਡੀ ਡਿਊਟੀ ਲਾਈ ਜੀ।
ਹੂੰ
ਮੇਨ ਸਾਡਾ ਮਕਸਦ ਹੈ ਦਸਤਾਰ। ਅੱਜ ਦੇ ਟਾਈਮ ਤੁਸੀਂ ਦੇਖਿਆ ਆਪਣੇ ਲਾਗ ਸ਼ਹਿਰ ਵਸਿਆ ਜੀ, ਮੈਕਸ ਲਾ ਲਓ, ਮੁੱਲਾਂਪੁਰ ਲਾ ਲਓ, ਨਵਾਂ ਘਰੋਂ ਲਾ ਲਓ ਜੀ, ਨੱਬੇ ਪਰਸੈਂਟ ਤੁਹਾਨੂੰ ਭਈਏ ਮਿਲੂਗੇ ਜੀ ਮੋਨੇ।
ਹੂੰ
ਆਪਣਾ ਸਿੱਖ ਬੱਚਾ ਨਹੀਂ ਦਿਖਦਾ। ਜੇ ਗਲੀ 'ਚ ਦਸ ਬੱਚੇ ਲੱਗਦੇ ਜੀ, ਨੌ ਬੱਚੇ ਰੋਡੇ ਲਿਖੂਗੇ ਜੀ।
ਹੂੰ।
ਸਾਡਾ ਮੇਨ ਮਕਸਦ ਆ ਹੈ ਵੀ ਬੱਚਿਆਂ ਨੂੰ ਆਪਣੀ ਦਸਤਾਰ ਨਾਲ ਜੋੜਨਾ ਜੀ।
ਹੋਰ ਕਿਹੋ ਜਿਹੇ ਪ੍ਰੋਗਰਾਮ ਕਰਵਾਏ ਜਾਂਦੇ ਨੇ? ਕਿਉਂਕਿ ਤੁਹਾਡੇ ਪਿੰਡ ਦੇ ਵਿੱਚ ਧਾਰਮਿਕ ਸਮਾਗਮ ਵੀ ਨਾਲ ਕਰਵਾਏ ਜਾਂਦੇ ਨੇ।
ਹਾਂਜੀ ਜੀ, ਕਿਰਪਾ ਆਪਾਂ ਹਰੇਕ ਮਹੀਨੇ ਦੇ ਪਹਿਲੇ ਐਤਵਾਰ ਨੂੰ ਸੰਤਾਂ ਦੇ ਦੀਵਾਨ ਦੋ ਘੰਟੇ ਜੀ। ਅੱਜ ਸ਼ਾਮ ਨੂੰ ਪ੍ਰੋਗਰਾਮ ਹੈ ਪਹਿਲੇ ਐਤਵਾਰ ਨੂੰ, ਵੀ ਗੁਰਬਾਣੀ ਨਾਲ ਜੋੜਨਾ ਜੀ ਬੱਚਿਆਂ ਨੂੰ। ਦਸੇ ਗੁਰੂਆਂ ਦੇ ਨਾਂ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਪੰਜੇ ਤਖਤ ਜੀ, ਪੰਜੇ ਕਕਾਰ, ਇਹਨਾਂ ਦੀ ਜਦ- ਜਦ ਨੌਲੇਜ ਹੋਊਗੀ ਆਪਣੇ ਬੱਚਿਆਂ ਨੂੰ।
ਰਿਵੀਜ਼ਨ ਰਿਵੀਜ਼ਨ ਕਰਾਉਣੇ ਮਤਲਬ ਯਾਦ ਅ, ਤੇ ਜੇਕਰ ਜਿਸ ਤਰ੍ਹਾਂ ਅੱਜ ਤੁਸੀਂ Kansala ਪਿੰਡ ਦੇ ਵਿੱਚ ਇਹ ਪ੍ਰੋ- ਅ, ਪ੍ਰੋਗਰਾਮ ਕਰਵਾਇਆ, ਲੋਕ ਅ, ਹੋਰ ਪਿੰਡਾਂ ਦੇ ਵਿੱਚ ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕਿੱਦਾਂ ਕੀਤਾ ਜਾ ਸਕਦਾ ਕਿ ਹੋਰ ਪਿੰਡ ਵੀ ਵਿੱਚ ਵੀ ਇਹ ਸਮਾਗਮ ਕਰਵਾਏ ਜਾਣ?
ਹਾਂਜੀ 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 ਵੀਰ ਜੀ, ਹਾਂਜੀ, ਆਪਾਂ ਮਹੀਨੇ ਬਾਅਦ ਕੋਈ ਵੀ ਆਪਾਂ ਨੂੰ ਫੋਨ ਪਿੰਡ ਵਾਲਾ ਸੰਪਰਕ ਕਰ ਸਕਦਾ ਜੀ ਆਪਣੇ ਨਾਲ।
ਹੂੰ
ਆਪਣਾ ਅਠਾਨਵੇਂ ਇੱਕ ਸੌ ਪੰਤਾਲੀ ਚੌਦਾਂ ਪੰਜ ਸੌ ਦੋ, ਰਵਿੰਦਰ ਸਿੰਘ ਰਵੀ, ਪੜੌਲ ਪਿੰਡ ਹੈ ਜੀ ਆਪਣਾ।
ਠੀਕ ਹੈ।
ਹਾਂਜੀ।
ਅ, ਸੁੱਖਾ ਜੀ, ਤੁਸੀਂ ਅੱਜ ਦੇ ਸਮਾਗਮਾਂ ਦੇ ਬਾਰੇ?
ਸਾਡਾ ਛੋਟਾ ਵੀਰ ਰਵਿੰਦਰ ਸਿੰਘ ਰਵੀ ਜੀ ਪੜੌਲ ਤੋਂ, ਸੋ ਸਾਡੇ ਲੋਕ ਹਿੱਤ ਮਿਸ਼ਨ ਤੋਂ ਸਰ ਨੇ ਸਾਡੇ ਜਨਰਲ ਸਕੱਤਰ ਰਵਿੰਦਰ ਸਿੰਘ ਜੀ ਵਜੀਦਪੁਰ ਤੇ ਭਾਈ ਹਰਪ੍ਰੀਤ ਸਿੰਘ ਜੀ ਤੋਂ ਨਿਹੰਗ ਸਿੰਘ ਨੇ ਡੱਡੂ ਮਾਜਰੇ ਤੋਂ। ਸੋ ਉਹਨਾਂ ਦੀ ਪੂਰੀ, ਬਾਕੀ ਹੋਰ ਵੀ ਇਹਨਾਂ ਦੇ ਸਾਥੀ, ਪੂਰੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਨਗਰ ਵੱਲੋਂ, ਇਲਾਕੇ ਵੱਲੋਂ ਵੀ, ਜਿਹੜੇ ਕਿ ਅੱਜ ਦੇ ਕਲਯੁਗ ਦੇ ਵਿੱਚ ਇਸ ਮਿਸ਼ਨ ਨੂੰ ਅੱਗੇ ਵਧਾ ਰਹੇ ਨੇ। ਸੋ ਇਹ ਮਿਸ਼ਨ ਇਹਨਾਂ ਨੇ ਲੈ ਕੇ ਚੱਲੇ ਨੇ ਕਿ ਹਰ ਇੱਕ ਨਗਰ ਦੇ ਵਿੱਚ ਜਾ ਕੇ ਅਸੀਂ ਇਹ ਢੰਡੋਰਾ ਪਿੱਟਦੇ ਨੇ ਕਿ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਵਾਸਤੇ ਤੇ ਦਸਤਾਰ ਉਹਨਾਂ ਦੇ ਸਿਰ ਤੇ ਸਜੇ।
ਹੂੰ।
ਸੋ ਉਹਨਾਂ ਬੱਚਿਆਂ ਨੂੰ ਇਹ ਅ, ਇਨਾਮ ਦਿੰਦੇ ਨੇ, ਮੈਡਲ ਵੀ ਦਿੰਦੇ ਨੇ ਤੇ ਸ਼ੀਲਡਾਂ ਵੀ ਛੋਟੀਆਂ ਦਿੰਦੇ ਨੇ। ਤੇ ਨਗਰ ਦੇ ਵੱਲੋਂ, ਕੰਸਾਲੇ ਦੀ ਪ੍ਰਬੰਧਕ ਕਮੇਟੀ ਵੱਲੋਂ, ਨਗਰ ਵੱਲੋਂ ਅ, ਸਾਰੇ ਬੱਚਿਆਂ ਨੂੰ ਅੱਜ ਅ, ਸਾਰੇ ਇਨਾਮ ਦੇ ਕੇ ਜਾਂ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਤੇ ਅੱਗੇ ਵਾਸਤੇ ਬੱਚਿਆਂ ਦੇ ਇਹਦੇ ਨਾਲੋਂ ਵੀ ਵਧੀਆ ਢੰਗ ਨਾਲ, ਹੋਰ ਤਰੀਕੇ ਨਾਲ ਭਾਈ ਰਵੀ ਜੀ ਦੇ ਨਾਲ ਮਿਲ ਕੇ ਤੋਂ ਵੱਡੇ ਪ੍ਰੋਗਰਾਮ ਕਰਾਏ ਜਾਣਗੇ। ਸੋ ਅਗਲੇ ਮਹੀਨਿਆਂ ਦੇ ਵਿੱਚ ਅਸੀਂ ਇਹਨਾਂ ਬੱਚਿਆਂ ਤੋਂ ਗੁਰਬਾਣੀ ਜਿਹੜੇ ਕੰਠ ਦੇ ਕੰਠ ਕਰਨ ਦੇ ਮੁਕਾਬਲੇ ਨੇ, ਉਹ ਵੀ ਇਹਨਾਂ ਨੂੰ ਦੱਸਿਆ ਹੈ ਵੀ ਕਿ ਤੁਹਾਡੀ ਪਹਿਲਾਂ ਤਿਆਰੀ ਕੀਤੀ ਕਰਾਈ ਜਾਵੇਗੀ, ਉਹ ਤੋਂ ਬਾਅਦ ਵਿੱਚ ਭਾਈ ਰਵੀ ਜੀ, ਰਵਿੰਦਰ ਵਜੀਦਪੁਰ ਜੀ, ਭਾਈ ਹਰਪ੍ਰੀਤ ਸਿੰਘ ਜੀ, ਸੋ ਇਹ ਦੁਬਾਰਾ ਇਹਨਾਂ ਦੀ ਟੀਮ ਫੇਰ ਸਾਡੇ ਨਗਰ ਦੇ ਵਿੱਚ ਸਹਿਯੋਗ ਅਸੀਂ ਇਹਨਾਂ ਦਾ ਕਰਾਂਗੇ। ਸੋ ਫੇਰ ਬੱਚਿਆਂ ਦੇ ਮੁਕਾਬਲੇ ਕਰਾਵਾਂਗੇ। ਅੱਗੇ ਵਾਸਤੇ ਮੈਂ ਕਹਿੰਦਾ ਬੱਚੇ ਗੁਰਸਿੱਖੀ ਵੱਲ ਵਧਣਗੇ। ਸੋ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ, ਗੁਰੂ ਮਹਾਰਾਜ ਕਿਰਪਾ ਕਰਨ ਇਹਨਾਂ ਤੇ,
ਕਿ ਜੋ ਇਹੋ ਜਿਹਾ ਮਿਸ਼ਨ ਲੈ ਕੇ ਚੱਲੇ ਨੇ, ਇਹਨਾਂ ਨੂੰ ਦੇਹ ਅਰੋਗਤਾ, ਲੰਬੀ ਆਯੂ ਬਖਸ਼ਣ ਪ੍ਰਮਾਤਮਾ। ਸੋ ਇਹੋ ਜਿਹੇ ਸਿੰਘ ਜੇ ਆਪਣੇ ਇਲਾਕਿਆਂ 'ਚ ਹੋਣਗੇ ਤੇ ਸਿੱਖੀ ਦਾ ਪ੍ਰਚਾਰ ਵੈਸੇ ਹੀ ਵਧੇਗਾ ਆਪਣੇ 'ਚ।
ਅ, ਸੁੱਖਾ ਜੀ, ਜੇ ਗੱਲ ਕਰੀਏ ਤਾਂ ਬੱਚਿਆਂ ਦੀ, ਬੱਚੇ ਜ਼ਿਆਦਾਤਰ ਦੇਖਣ 'ਚ ਲੱਗਦਾ ਕਿ ਆਪਣੇ ਪਿੰਡ ਦੇ ਹੀ ਨੇ। ਅ, ਕੀ ਬਾਹਰੋਂ ਕੋਈ ਸੱਦਾ ਨਹੀਂ ਲਾਇਆ ਹੋਰ ਪਿੰਡਾਂ ਦੇ ਬੱਚਿਆਂ ਨੂੰ ਵੀ ਕੋਈ?
ਅਹ ਨਹੀਂ, ਬੱਚੇ ਕੁਝ ਬਾਹਰ ਦੇ ਆਏ, ਥੋੜੇ ਆਏ ਹੈ, ਥੋੜੇ ਬੱਚੇ ਆਏ ਬਾਹਰ ਦੇ, ਬਾਹਰ ਦੇ ਬੱਚੇ ਵੀ ਹੈ ਨੇ ਤੇ ਪਿੰਡ ਦੇ ਬੱਚੇ ਵੀ ਨੇ।
ਹੂੰ ਠੀਕ ਹੈ,
ਸਭ ਤੋਂ ਹੁਸ਼ਿਆਰਪੁਰ, ਤਕੀਪੁਰ, ਇਹਨਾਂ ਪਿੰਡਾਂ ਤੋਂ ਆਏ ਨੇ ਬੱਚੇ।
ਕਿਉਂਕਿ ਬਹੁਤ ਅ, ਇਹ ਨਾ ਜਿਹੜੇ ਦਸਤਾਰ ਮੁਕਾਬਲੇ ਹੁੰਦੇ ਨੇ, ਬਹੁਤ ਦੂਰੋਂ ਦੂਰੋਂ ਬੱਚੇ ਜਦੋਂ ਪਤਾ ਲੱਗਦਾ ਨਾ ਪਹੁੰਚਦੇ ਨੇ।
ਪਰ ਹਾਂਜੀ, ਇਹ ਥੋੜੀ ਜਿਹੀ ਘਾਟ ਰਹਿ ਗਈ ਸਾਡੇ ਵੱਲੋਂ ਕਿ ਅਸੀਂ ਪੂਰਾ ਪ੍ਰਚਾਰ ਨਹੀਂ, ਭਾਈ ਰਵੀ ਸਾਹਿਬ ਨੇ, ਰਵੀ ਨੇ ਤੇ ਰਵਿੰਦਰ ਜੀ ਨੇ ਸਾਨੂੰ ਪ੍ਰੋਗਰਾਮ ਕਰ ਦਿੱਤਾ ਹੋਇਆ।
ਹਾਂ, ਹੂੰ ਠੀਕ ਹੈ।
ਸੋ ਸਾਡੀ ਥੋੜੀ ਜਿਹੀ ਘਾਟ ਰਹਿ ਗਈ ਹੈ ਕਿ ਅਸੀਂ ਪੂਰੇ ਪਿੰਡਾਂ ਤੱਕ ਇਹ ਆਪਣਾ ਨਹੀਂ ਦੱਸ ਸਕੇ ਕਿ ਸਾਡੇ ਫਲਾਣੀ ਤਰੀਕ ਨੂੰ ਮੁਕਾਬਲੇ। ਸੋ ਉਹ ਅਸੀਂ ਅੱਗੇ ਵਾਸਤੇ ਜਿਹੜੀ ਤਰੁੱਟੀ ਕੋਈ ਰਹੀ ਸਾਤੋਂ, ਅਸੀਂ ਬਿਲਕੁਲ ਦੂਰ ਕਰਾਂਗੇ ਉਹਨੂੰ।
ਤੇ ਹੋਰ ਮੈਸੇਜ ਕੀ ਲਾਉਣਾ ਚਾਹੁੰਦੇ ਹੋ ਖਾਸ ਕਰ ਅ, ਦਸਤਾਰ ਮੁਕਾਬਲੇ ਸੰਬੰਧੀ?
ਅਸੀਂ ਮੈਸੇਜ ਤਾਂ ਇਹੀ ਲਾਉਣਾ ਚਾਹੁੰਦੇ, ਦੇਖੋ ਇਹ ਸਰਕਾਰਾਂ ਨੇ ਤਾਂ ਕਰਨਾ ਨਹੀਂ ਹੈ, ਸਰਕਾਰਾਂ ਤਾਂ ਅਹ, ਕੋਈ ਵੀ ਹੋਵੇ ਭਾਵੇਂ, ਉਹ ਸਾਰੀਆਂ ਸਾਡਾ ਬੇੜਾ ਬਿਠਾਲਣ ਤੇ ਬੈਠੀਆਂ ਨੇ, ਖੜੀਆਂ ਨੇ। ਸੋ ਇਹੋ ਜਿਹੇ ਜਿਹੜੇ ਭਲੇ ਪੁਰਸ਼ ਨੇ, ਜਿਹੜੇ ਇਲਾਕੇ ਦੇ ਵਿੱਚੋਂ ਸਿਰ ਕੱਢ ਰਹੇ, ਜਿਨ੍ਹਾਂ ਨੂੰ ਅੰਦਰ ਦਰਦ ਹੈ ਵੀ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾਵੇ, ਦਸਤਾਰ ਨਾਲ ਜੋੜਿਆ ਜਾਵੇ, ਸੋ ਸਾਡੇ ਲੋਕਾਂ ਦਾ ਵੀ ਫਰਜ਼ ਬਣਦਾ ਏ ਕਿ ਇਹੋ ਜਿਹੀ ਟੀਮ ਨਾਲ ਜਿਹੜੇ ਇਹੋ ਜਿਹੇ ਮਿਸ਼ਨ ਚਲਾਉਂਦੇ ਨੇ, ਉਹਨਾਂ ਦੇ ਨਾਲ ਜੁੜ ਕੇ ਉਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ ਤੇ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ, ਤਾਂ ਕਿ ਸਾਡੇ ਬੱਚੇ ਬੱਚੇ ਗਲਤ ਰਸਤੇ ਨੂੰ ਨਾ ਤੁਰਨ, ਗੁਰਸਿੱਖੀ ਜੀਵਨ ਬਿਤਾਉਣ ਤੇ ਚੰਗੇ ਰਸਤੇ ਨੂੰ ਤੁਰਨ। ਗੁਰੂ ਮਹਾਰਾਜ ਦੀ ਕਿਰਪਾ ਰੱਖਣ ਇਹਨਾਂ ਤੇ। ਸੋ ਅਸੀਂ ਅੱਗੇ ਵਾਸਤੇ ਇਹਨਾਂ ਦਾ ਬਿਲਕੁਲ ਸਾਥ ਦੇਵਾਂਗੇ। ਬਹੁਤ ਵਧੀਆ ਮਿਸ਼ਨ ਚਲਾ ਰਹੇ ਨੇ।
ਉਹ ਵਾਹਿਗੁਰੂ khalsa ਵਾਹਿਗੁਰੂ ਜੀ।
ਵਾਹਿਗੁਰੂ khalsa, ਵਾਹਿਗੁਰੂ ਜੀ ਕੀ।
ਹਾਂਜੀ ਰਵਿੰਦਰ ਜੀ, ਅ, ਜੇ ਗੱਲ ਕੀਤੀ ਜਾਵੇ ਦਸਤਾਰ ਮੁਕਾਬਲੇ, ਇਸ ਤੋਂ ਇਲਾਵਾ ਵੀ ਬਹੁਤ ਸਾਰੇ ਪ੍ਰੋਗਰਾਮ ਧਾਰਮਿਕ, ਜਿਵੇਂ ਕੌਣ ਬਣੇਗਾ ਪਿਆਰੇ ਦਾ ਪਿਆਰਾ ਤੇ ਹੋਰ ਬਹੁਤ ਸਾਰੇ ਪ੍ਰੋਗਰਾਮ ਕਰਵਾਏ ਜਾਂਦੇ ਨੇ ਇਲਾਕੇ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਸਮਾਗਮਾਂ ਨੂੰ?
ਆਹ ਦੇਖੋ ਸਤਨਾਮ ਸਿੰਘ, ਇਹ ਹੈ ਵੀ ਜਿਹੜਾ ਹੁਣ ਸਮਾਂ ਚੱਲ ਰਿਹਾ, ਵੈਸੇ ਤਾਂ ਸਿੱਖੀ ਦੀ ਪ੍ਰਚਾਰ ਦੀ ਹਮੇਸ਼ਾ ਹੀ ਲੋੜ ਹੈ। ਸੋ ਨਵੀਂ ਪਨੀਰੀ ਨੂੰ, ਛੋਟੇ ਬੱਚਿਆਂ ਨੂੰ ਸੰਭਾਲਣ ਦੀ ਬਹੁਤ ਲੋੜ ਹੈ। ਇਸੇ ਤਹਿਤ ਨਿਊ ਚੰਡੀਗੜ੍ਹ ਖੇਤਰ ਵਿੱਚ, ਜੋ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦਾ, ਇਸ ਏਰੀਏ ਦੇ ਵਿੱਚ ਆਪਾਂ ਸਾਰੇ ਹੀ ਵੀਰ ਜਿੰਨੇ ਖੜੇ ਰਲ ਮਿਲ ਕੇ ਇੱਕ ਕੋਸ਼ਿਸ਼ ਹੋ ਰਹੀ ਹੈ, ਜਿਵੇਂ ਛੋਟੇ ਬੱਚਿਆਂ ਨੂੰ ਗੁਰਬਾਣੀ ਮੁਕਾਬਲੇ ਤੇ ਦਸਤਾਰ ਸਜਾਉਣ ਦੀ, ਕੌਣ ਬਣੇਗਾ ਪਿਆਰੇ ਦਾ ਪਿਆਰਾ, ਉਹਦੇ ਵਿੱਚ ਸਵਾਲ ਜਵਾਬ ਹੁੰਦੇ ਨੇ, ਇਨਾਮ, ਉਹ ਵੀ ਇੱਕ ਸੰਸਥਾ punjab ਤੋਂ ਜੁੜੀ ਹੋਈ ਹੈ। ਸੋ ਉਸ ਦੇ ਵਿੱਚ ਅਸੀਂ ਵੀ ਇੱਕ ਸੰਸਥਾ ਜੋ ਪਹਿਲਾਂ ਇਸ ਤਰ੍ਹਾਂ ਹੀ ਚਲਾ ਰਹੇ ਸੀ, ਹੁਣ ਪਿਛਲੇ ਦਿਨੀ ਦਸਤਾਰ ਸਜਾਈਏ ਸ਼ਾਨ ਵਧਾਈਏ ਸੰਸਥਾ ਨਿਊ ਚੰਡੀਗੜ੍ਹ ਇਹਦਾ ਗਠਨ ਕੀਤਾ ਹੈ। ਸਾਰੇ ਵੀਰ ਹੌਲੀ ਹੌਲੀ ਉਹਦੇ ਵਿੱਚ ਸ਼ਾਮਲ ਹੋ ਰਹੇ ਨੇ, ਜਿਹੜੇ ਜਿਹੜੇ ਵੀ ਸਮਾਂ ਕੱਢ ਰਹੇ ਨੇ। ਸੋ ਹੁਣ ਅਸੀਂ ਟੀਚਾ ਰੱਖਿਆ ਕਿ ਸਾਰੇ ਪਿੰਡਾਂ ਵਿੱਚ ਲਗਾਤਾਰ ਅਸੀਂ ਜਾਵਾਂਗੇ, ਪ੍ਰੋਗਰਾਮ ਲਵਾਂਗੇ, ਛੋਟੇ ਤੋਂ ਲੈ ਕੇ ਬੱਚਿਆਂ ਤੋਂ ਨੌਜਵਾਨਾਂ ਤੱਕ, ਭਾਵੇਂ ਉਹ ਦਸਤਾਰ ਬੰਨਣੀ ਹੋਵੇ ਤੇ ਦੂਜਾ ਗੁਰਬਾਣੀ ਦੇ ਤੇ ਗੁਰਮਤਿ ਦੇ ਸਵਾਲ ਜਵਾਬਾਂ ਦੇ ਮੁਕਾਬਲੇ। ਹੁਣ ਮਤਲਬ ਇਹ ਹੈ ਕਿ ਉਹਨਾਂ ਨੂੰ ਗੁਰਮਤਿ ਦੇ ਵੱਲ ਜੋੜਨਾ, ਪਤਿਤਪਣੇ ਤੋਂ ਨਸ਼ਿਆਂ ਤੋਂ ਬਚਾ ਕੇ ਚੰਗੇ ਰਾਹ ਤੇ ਤੋਰਨਾ, ਇਹ ਇੱਕ ਕੋਸ਼ਿਸ਼ ਜੀ ਹੈ, ਇੱਕ ਸੇਵਾ ਹੈ।
ਹੁਣ ਤੱਕ ਕਿੰਨੇ ਪਿੰਡਾਂ ਦੇ ਵਿੱਚ ਅ, ਕਰਵਾ ਚੁੱਕੇ ਹੋ ਇਹ ਦਸਤਾਰ ਮੁਕਾਬਲੇ ਜੀ?
ਇਹ ਅਜੇ ਦੇਖੋ ਸ਼ੁਰੂਆਤ ਹੈ, ਦਸ ਪੰਦਰਾਂ ਪਿੰਡਾਂ ਦੇ ਵਿੱਚ ਹੋ ਚੁੱਕੇ ਨੇ। ਅਗਲੇ ਸਮੇਂ ਦੇ ਵਿੱਚ ਅਸੀਂ ਜਿੰਨੇ ਵੀ ਪਹਿਲਾਂ ਨਿਊ ਚੰਡੀਗੜ੍ਹ ਖੇਤਰ ਦੇ ਹੀ ਚੁਣਿਆ ਹੈ ਆਪਣਾ ਜਿਹੜਾ ਏਰੀਆ ਮਾਜਰੀ ਬਲਾਕ ਅਧੀਨ, ਇਹਨਾਂ ਦੇ ਸਾਰੇ ਪਿੰਡਾਂ ਵਿੱਚ ਅਸੀਂ ਇਹ ਪ੍ਰੋਗਰਾਮ ਰੱਖਾਂਗੇ ਤੇ ਅਗਲੇ ਸਤਾਰਾਂ ਤਰੀਕ ਨੂੰ ਕੌਣ ਬਣੇਗਾ ਪਿਆਰੇ ਦਾ ਪਿਆਰਾ ਪਿੰਡ ਤਕੀਪੁਰ ਵਿੱਚ ਕਰਵਾਇਆ ਜਾ ਰਿਹਾ ਹੈ।
ਅ, ਕੋਈ ਸੁਨੇਹਾ, ਮੈਸੇਜ ਕੀ ਲਾਓਗੇ ਜੀ?
ਮੈਸੇਜ ਤਾਂ ਇਹੀ ਹੈ ਜੀ ਵੀ ਅਸੀਂ ਆਪਣੀ ਜ਼ਿੰਮੇਵਾਰੀ ਅੱਜ ਬਣਦੀ ਹੈ ਕਿ ਸਾਡੇ ਵਾਸਤੇ ਗੁਰੂ ਸਾਹਿਬ ਨੇ, ਅਨੇਕਾਂ ਹੀ ਸਿੰਘਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਹੈ ਕਿ ਸਾਡੇ ਜਨਮ ਦਾ ਆਪਣਾ ਫਲ ਸਾਨੂੰ ਮਿਲਣਾ ਹੈ। ਉਹ ਆਪਣੇ ਬੱਚਿਆਂ ਨੂੰ ਅਸੀਂ ਸੰਭਾਲੀਏ, ਅਹ ਗੁਰਮਤਿ virsa ਨਾਲ ਲਾਈਏ ਤੇ ਉਹਨਾਂ ਨੂੰ ਮਾਰੂ ਅਲਾਮਤਾਂ ਤੋਂ ਬਚਾ ਕੇ ਚੰਗੇ ਪਾਸੇ ਤੋਰੀਏ ਤੇ ਸਿੱਖੀ ਦੀ ਸ਼ਾਨ ਵਧਾਈਏ। ਇਹੀ ਸਾਡਾ ਮੁੱਖ ਮੰਤਵ ਹੈ ਜੀ। ਧੰਨਵਾਦ।
ਵਾਹਿਗੁਰੂ khalsa.